ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ, ਉਹ ਚੁੱਪ ਬੈਠੀ ਹੈ। ਮੈਂ ਹੈਰਾਨ ਹਾਂ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਸ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ।
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ।
ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ, ਹੁਣ ਵੀ ਇੱਥੇ ਕਾਕੇ ਜਿਹੜੀ ਮੌਜੂਦ ਨੇ ਜਿਨ੍ਹਾਂ ਨੇ ਚਾਰ ਪਰਚੇ ਕੀਤੇ ਗਏ 3 ਦਿਨਾਂ 'ਚ।
ਦੇਖੋ, ਹਰਮੀਤ ਸੰਧੂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ, ਜਿਹੜੀ ਪਾਰਟੀ 'ਚ ਗਿਆ ਨਾ, ਉਹਦੀ ਜ਼ਿੰਦਗੀ ਇਕੱਲਾ 8 ਮਹੀਨੇ ਰਹਿ ਗਈ, 7-8 ਮਹੀਨੇ। ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ, ਉਹਦੇ 8 ਮਹੀਨੇ ਦੇ ਬਾਅਦ ਹੀ ਸਮਾਂ ਯਾਦ ਕਰੋ। ਮੈਂ ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ, ਉਹ ਚੁੱਪ ਬੈਠੀ ਹੈ। ਮੈਂ ਹੈਰਾਨ ਹਾਂ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲ ਸ਼ਬਦ ਨਹੀਂ ਜਿਹਨਾਂ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਸ ਸਾਹਿਬ, ਲੱਗਦਾ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ।
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ।
ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ, ਹੁਣ ਵੀ ਇੱਥੇ ਕਾਕੇ ਜਿਹੜੀ ਮੌਜੂਦ ਨੇ ਜਿਨ੍ਹਾਂ ਨੇ ਚਾਰ ਪਰਚੇ ਕੀਤੇ ਗਏ 3 ਦਿਨਾਂ 'ਚ।
ਦੇਖੋ, ਹਰਮੀਤ ਸੰਧੂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ, ਜਿਹੜੀ ਪਾਰਟੀ 'ਚ ਗਿਆ ਨਾ, ਉਹਦੀ ਜ਼ਿੰਦਗੀ ਇਕੱਲਾ 8 ਮਹੀਨੇ ਰਹਿ ਗਈ, 7-8 ਮਹੀਨੇ। ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ, ਉਹਦੇ 8 ਮਹੀਨੇ ਦੇ ਬਾਅਦ ਹੀ ਸਮਾਂ ਯਾਦ ਕਰੋ। ਮੈਂ ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ, ਉਹ ਚੁੱਪ ਬੈਠੀ ਹੈ। ਮੈਂ ਹੈਰਾਨ ਹਾਂ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ।
ਸੋ ਮੈਂ ਸਟਰੋਂਗ, ਮੇਰੇ ਕੋਲ ਸ਼ਬਦ ਨਹੀਂ ਜਿਹਦੇ ਨਾਲ ਮੈਂ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਹੈ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ।
ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ। ਹੁਣ ਵੀ ਇੱਥੇ ਕਾਕੇ ਜਿਹੜੀ ਮੌਜੂਦ ਨੇ, ਜਿਨ੍ਹਾਂ ਨੇ ਚਾਰ ਪਰਚੇ ਕੀਤੇ ਗਏ 3 ਦਿਨਾਂ 'ਚ।
ਦੇਖੋ, ਹਰਮੀਤ ਸੰਧੂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ, ਜਿਹੜੀ ਪਾਰਟੀ 'ਚ ਗਿਆ ਨਾ, ਉਹਦੀ ਜ਼ਿੰਦਗੀ ਇਕੱਲਾ 8 ਮਹੀਨੇ ਰਹਿ ਗਈ, 7-8 ਮਹੀਨੇ। ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ, ਉਹਦੇ 8 ਮਹੀਨੇ ਦੇ ਬਾਅਦ ਹੀ ਸਮਾਂ ਯਾਦ ਕਰ। ਮੈਂ ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ, ਉਹ ਚੁੱਪ ਬੈਠੀ ਹੈ। ਮੈਂ ਹੈਰਾਨ ਹਾਂ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲ ਸ਼ਬਦ ਨਹੀਂ ਜਿਹਦੇ ਨਾਲ ਮੈਂ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਹੈ ਸਾਰੀਆਂ ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ।
ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ। ਹੁਣ ਵੀ ਇੱਥੇ ਕਾਕੇ ਜਿਹੜੀ ਮੌਜੂਦ ਨੇ, ਜਿਨ੍ਹਾਂ ਨੇ ਚਾਰ ਪਰਚੇ ਕੀਤੇ ਗਏ 3 ਦਿਨਾਂ 'ਚ।
ਦੇਖੋ, ਹਰਮੀਤ ਸੰਧੂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ, ਜਿਹੜੀ ਪਾਰਟੀ 'ਚ ਗਿਆ ਨਾ, ਉਹਦੀ ਜ਼ਿੰਦਗੀ ਇਕੱਲਾ 8 ਮਹੀਨੇ ਰਹਿ ਗਈ, 7-8 ਮਹੀਨੇ। ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ, ਉਹਦੇ 8 ਮਹੀਨੇ ਦੇ ਬਾਅਦ ਹੀ ਸਮਾਂ ਯਾਦ ਕਰ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।